ਜਿਨ੍ਹਾਂ ਦੇ ਸਾਈਨ ਨੇ ਉਹ ਰਿਪੋਰਟ ਤੇ ਕਿ ਪਾਣੀ ਸਹੀ ਹੈ, ਉਹ ਨਹਾ ਕੇ ਦਿਖਾ ਦੇਣ, ਚਲੋ, ਜਾਂ ਉਹਦੇ ਬੱਚਿਆਂ ਨੂੰ ਨਹਾ ਕੇ ਦਿਖਾ ਦੇਣ, ਜਾਂ ਫਿਰ ਜੇ ਕਹਿੰਦੇ ਨੇ ਪੀਣ ਯੋਗ ਹੈ, ਇੱਕ ਗਲਾਸ ਸਾਡੇ ਸਾਹਮਣੇ ਪੀ ਕੇ ਦਿਖਾ ਦੇਣ, ਅਸੀਂ ਵੀ ਪੀ ਲਿਆ ਕਰਾਂਗੇ। ਤੁਸੀਂ ਪਾਣੀ ਪੀਣ ਛੱਡੋ ਜੀ, ਇਹ factory ਵਾਲੇ ਆਪਣੇ ਬੱਚਿਆਂ ਨੂੰ ਇਸ ਪਾਣੀ ਨਾਲ ਨਹਾ ਲੈਣ।
ਆਪਣੀ ਸਕਰੀਨ ਤੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅਜੇ ਤੱਕ ਤਾਂ ਇੱਥੋਂ ਤੱਕ ਹੀ ਸਹਿਮਤ ਹੋਵੋਗੇ ਕਿ ਇੱਕ ਮੋਟਰ ਚੱਲ ਰਹੀ ਹੈ ਅਤੇ ਉਸ ਵਿੱਚੋਂ ਪਾਣੀ ਨਿਕਲ ਰਿਹਾ ਹੈ, ਪਰ ਇਸ ਮੋਟਰ ਦਾ ਸੱਚ ਜਾਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕਣ ਵਾਲੀ ਹੈ, ਕਿਉਂਕਿ ਇਹ ਮਾਮਲਾ ਲੋਕਾਂ ਦੀਆਂ ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ ਹੈ। ਤਸਵੀਰਾਂ ਮਲੇਰਕੋਟਲਾ ਤੋਂ Dhuri ਰੋਡ ਤੇ ਸਥਿਤ Bhasau ਪਿੰਡ ਦੀਆਂ ਨੇ, ਜਿੱਥੇ ਸੈਲਾ ਚੌਲ ਬਣਾਉਣ ਦੀ ਵੱਡੀ factory ਹੈ ਅਤੇ ਇਸ factory ਦਾ ਨਾਮ K R B L private limited ਹੈ। ਇਸ ਪਲਾਂਟ ਦੇ ਮਾਲਕਾਂ ਨੇ ਜੋ ਹਰਕਤ ਕੀਤੀ ਹੈ, ਉਸ ਦੇ ਨਾਲ ਕਈ ਲੋਕਾਂ ਦੀ ਹੱਸਦੀ ਵਸਦੀ ਜ਼ਿੰਦਗੀ ਕੈਂਸਰ ਦੇ ਰੂਪ ਵਿੱਚ ਬਦਲ ਗਈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਸੇਲਾ ਚੌਲ ਨੇ ਲੋਕਾਂ ਦੀ ਹੱਸਦੀ ਬਸਦੀ ਜ਼ਿੰਦਗੀ ਉਜਾੜ ਕਿਵੇਂ ਦਿੱਤੀ, ਤਾਂ ਅਸੀਂ ਤੁਹਾਨੂੰ ਸਾਰਾ ਦੱਸਦੇ ਹਾਂ। ਦਰਅਸਲ ਇਸ factory ਦੇ ਮਾਲਕਾਂ ਵੱਲੋਂ factory ਦਾ ਗੰਦਾ ਪਾਣੀ ਚਾਰ ਵੱਡੀਆਂ ਮੋਟਰਾਂ ਲਗਾ ਕੇ ਧਰਤੀ ਵਿੱਚ ਹੀ ਉਤਾਰ ਦਿੱਤਾ ਗਿਆ, ਜਿਸ ਦੇ ਨਾਲ ਆਲੇ ਦੁਆਲੇ ਦੇ ਕਈ ਪਿੰਡਾਂ ਦੇ ਲੋਕਾਂ ਦੀ ਮੌਤ ਵੀ ਹੋ ਚੁੱਕੀ ਹੈ ਅਤੇ ਕਈ ਕੈਂਸਰ ਵਰਗੀ ਭੈੜੀ ਬਿਮਾਰੀ ਦੇ ਨਾਲ ਜੂਝ ਰਹੇ ਨੇ, ਪਰ ਹੁਣ ਤੱਕ ਤਾਂ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਸੀ।
ਤਿੰਨ ਚਾਰ ਵਾਰ ਅਸੀਂ ਜਾ ਆਏ, ਸਾਰੇ ਸਾਰੇ ਮੰਤਰੀਆਂ ਨੂੰ ਦਿਖਾਤਾ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ ਹੈਗੀ। ਸੈਂਪਲ ਅਸੀਂ ਭਰ ਭਰ ਕੇ ਸਾਰਿਆਂ ਨੂੰ ਦੇਤੇ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ। ਅਸੀਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਸੁਣਵਾਈ ਹੋਵੇ, ਇਹਨਾਂ ਦਾ ਜਿਹੜਾ ਡਰੇਨ ਕਰਦੇ ਨੇ ਪਾਣੀ ਉਹ ਰੋਕਿਆ ਜਾਵੇ।
ਪਰ ਹੁਣ ਇਸ ਮਾਮਲੇ ਬਾਰੇ ਜਦੋਂ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਤਾਂ ਸੰਗਰੂਰ ਦੇ ਸੰਸਦ ਮੈਂਬਰ bhagwant Mann ਇੱਥੇ ਪੁੱਜ ਗਏ ਅਤੇ ਉਹਨਾਂ ਨੇ ਜਲਦ ਤੋਂ ਜਲਦ factory ਮਾਲਕਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
K R B L factory ਦਾ ਪਾਣੀ ਜਿਹੜਾ ਹੈ ਉਹ ਇੰਨਾ ਜ਼ਿਆਦਾ ਦੂਸ਼ਿਤ ਪਾਣੀ ਜਿਹੜਾ ਹੈ ਉਹ ਧਰਤੀ 'ਚ ਡੰਪ ਕਰ ਰਹੇ ਨੇ ਇਲੀਗਲੀ ਕਿ ਢਾਈ ਸੌ ਫੁੱਟ ਤੇ ਲੱਗਿਆ ਹੋਇਆ ਬੋਰ, ਉਹ ਟਿਊਬਵੈੱਲ ਦਾ ਪਾਣੀ ਜਿਹੜਾ ਨਿਰਾ ਕੈਮੀਕਲ ਆ ਰਿਹਾ। ਇਹ ਸਾਡੇ ਪੰਜਾਬ ਦਾ ਪਾਣੀ ਸੀ, ਝੱਗ ਆ ਰਹੀ ਹੈ ਨਿਰੀ, ਔਰ ਪੀਣ ਯੋਗ ਤਾਂ ਛੱਡੋ ਗੱਲ, ਤਾਂ ਖੇਤੀ ਨੂੰ ਜਿਹੜਾ ਸਿੰਚਾਈ ਦੇ ਯੋਗ ਵੀ ਨਹੀਂ ਹੈਗਾ ਇਹ। ਤੁਸੀਂ ਪਾਣੀ ਪੀਣ ਛੱਡੋ ਜੀ, ਇਹ factory ਵਾਲੇ ਆਪਣੇ ਬੱਚਿਆਂ ਨੂੰ ਇਸ ਪਾਣੀ ਨਾਲ ਨਹਾ ਲੈਣ। ਸਤਲੁਜ ਦਾ ਉਹ ਪਾਣੀ ਜਿਸ ਪਾਣੀ ਨੂੰ ਲੈ ਕੇ, ਜਿਸ ਪਾਣੀ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਬਣਾਇਆ ਸੀ, ਅੱਜ ਉਹ ਜ਼ਹਿਰੀਲਾ ਬਣਾ ਕੇ ਰੱਖਤਾ ਇਹਨਾਂ ਨੇ। ਉਹੀ ਸਤਲੁਜ, ਉਹੀ ਭਾਖੜਾ, ਦੋਨੇ ਇੱਕੋ ਥਾਂ ਤੋਂ ਨਿਕਲਦੇ ਨੇ ਨਾ ਨੰਗਲ ਚੋਂ।
ਉੱਥੇ ਨੀਲੇ ਰੰਗ ਦਾ ਹੈ। ਭਾਖੜਾ ਨੀਲੇ ਰੰਗ ਦੀ ਜਾਂਦੀ ਹੈ ਸਾਰੇ ਜਗ੍ਹਾ ਤੇ। ਸਤਲੁਜ ਲੁਧਿਆਣੇ ਤੱਕ ਆਉਂਦਾ, ਕਾਲਾ ਕਿਉਂ ਹੋ ਜਾਂਦਾ ਜੀ? ਕਾਰਨ ਕੀ ਹੈ? ਭਾਖੜਾ ਦੇ ਵਿੱਚ ਪਾਣੀ ਪੰਜਾਬ ਚੋਂ ਕਿਤੇ ਪੈਂਦਾ ਨਹੀਂ, ਕਿਤੋਂ ਵੀ ਭਾਖੜਾ ਦੇ ਵਿੱਚ ਨਹੀਂ ਪੈਂਦਾ, ਭਾਖੜਾ ਚੋਂ ਨਿਕਲਦਾ। ਇਸ ਕਰਕੇ ਭਾਖੜਾ ਦਾ ਪਾਣੀ ਜਿਹੜਾ ਨੀਲਾ ਹੈ।
ਪੰਜਾਬ ਵਿੱਚ ਵੱਧ ਰਹੇ ਪ੍ਰਦੂਸ਼ਣ ਨੇ ਜਿੱਥੇ ਪੰਜਾਬ ਦੀ ਹਵਾ ਖਰਾਬ ਕੀਤੀ ਹੋਈ ਹੈ, ਉੱਥੇ ਹੀ ਕੁਝ ਅਜਿਹੇ ਭੈੜੇ ਅਨਸਰਾਂ ਨੇ ਧਰਤੀ ਦਾ ਵੀ ਸੱਤਿਆਨਾਸ਼ ਕਰ ਦਿੱਤਾ ਹੈ ਅਤੇ ਇਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਲੋਕਾਂ ਦੀ ਜਾਨ ਲੈਣ ਵਾਲੇ ਇਹਨਾਂ ਕਾਤਲਾਂ ਨੂੰ ਹੁਣ ਸਖਤ ਤੋਂ ਸਖਤ ਸਜ਼ਾ ਜ਼ਰੂਰ ਦੇਣੀ ਚਾਹੀਦੀ ਹੈ ਅਤੇ ਇਸ ਦੀ ਜਾਂਚ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। Bureau report, Punjabi Lok channel.